ਬਿਲਕੁਲ ਨਹਿਰ ਬਣੀ ਹੋਈ ਹੈ। ਜਿਹੜੇ ਖੇਤ ਹੁਣ ਦਿਖਾ ਰਿਹਾ ਮੈਂ ਇਸ ਵਕਤ ਕੋਠੇ ਨਾਥਿਆਣਾ ਦੇ, ਤਾਂ ਦੇਖ ਸਕਦੇ ਹੋ ਹਾਲਾਤ ਕੀ ਬਣੇ ਹੋਏ। ਜਿੰਨੀਆਂ ਮੋਟਰਾਂ ਸੀ ਇਹ ਕਿਸਾਨਾਂ ਦੀਆਂ ਇਸ ਵਕਤ ਸਾਰੀਆਂ ਖਰਾਬ ਹੋ ਚੁੱਕੀਆਂ। ਜਿੰਨਾ ਏਰੀਆ ਤੁਸੀਂ ਦੇਖ ਰਹੇ ਹੋ, ਇਹ ਸਾਰਾ ਏਰੀਆ ਪਾਣੀ ਦੇ ਵਿੱਚ ਡਿੱਪ ਹੈ ਤੇ ਬਿਲਕੁਲ ਜਿਹੜਾ ਝੋਨਾ ਹੈਗਾ ਇੱਥੇ ਨਸ਼ਟ ਹੋ ਚੁੱਕਿਆ, ਡੁੱਬ ਚੁੱਕਿਆ।
ਬਹੁਤ ਜ਼ਿਆਦਾ ਮੁਸ਼ਕਲ ਹੋਈ ਹੁਣ ਝੋਨੇ ਮੰਨ ਲਓ ਰੇਹ ਪੂਰੀ ਕਰੀ ਬੜੀ ਸੱਤਰ ਬਹੱਤਰ ਹਜ਼ਾਰ ਨੂੰ ਵਾਹਣ ਠੇਕੇ ਤੇ ਆ ਸਾਡੇ ਕੋਲੇ, ਰੇਹ ਖਾਦ ਪੂਰੀ ਕਰੀ ਵੀ ਸੀ, ਸਾਰੇ ਵਾਹਣ ਠੇਕੇ ਤੇ ਆ।
ਆਲ ਓਵਰ ਸਾਰੇ ਵਾਹਣ ਠੇਕੇ ਤੇ ਇੱਥੇ ਜੀ।
ਹੁਣ ਕਿਸਾਨ ਜਾਵੇ ਤਾਂ ਜਾਵੇ ਕਿੱਧਰ ਨੂੰ? ਅਬਲੀ ਦਾ ਹੁੰਦਾ ਨਹੀਂ, ਜੇ ਹੁੰਦਾ ਵੀ ਇਹਦਾ ਬਹੁਤ ਹੀ ਜ਼ਿਆਦਾ ਖਰਚਾ ਕਰਨਾ ਪਊ ਤੇ ਫਿਰ ਗੌਰਮੈਂਟ ਕਹਿੰਦੀ ਇਹ ਸੈੱਲ ਹੋ ਗਈ, ਇਹਦਾ ਮੋਇਸਚਰ ਪੱਚੀ ਹੋ ਗਿਆ, ਮੋਇਸਚਰ ਇਹਦਾ ਅਠਾਈ ਹੋ ਗਿਆ, ਫਿਰ ਕਿਸਾਨ ਕਿੱਧਰ ਜਾਵੇ? ਨਹਿਰਾਂ ਦਾ ਥਾਂ ਥਾਂ ਇਹਨਾਂ ਨੇ ਦੇ ਤੇ ਦੇਤਾ ਪਾਣੀ, ਪਰ ਆਹ ਪਾਣੀ ਦਾ ਕੋਈ ਹੱਲ ਕਰਿਆ ਨਹੀਂ ਇਹਨਾਂ ਨੇ। ਆਹ ਇਸ ਪਾਣੀ ਦਾ ਕੋਈ ਹੱਲ ਨਹੀਂ ਹੋਇਆ। ਕੋਈ ਪ੍ਰਸ਼ਾਸਨ ਨਾ ਕੋਈ ਪ੍ਰਸ਼ਾਸਨ ਨਾ ਕੋਈ ਡੀਸੀ ਸਾਹਿਬ, ਨਾ ਕੋਈ ਐਮਐਲਏ, ਨਾ ਕੋ ਕੋਈ ਵੀ ਨਹੀਂ, ਕਿਸੇ ਨੇ ਸਾਡੀ ਸਾਰ ਨਹੀਂ ਲਈ, ਤਿੰਨ ਦਿਨ ਹੋ ਗਏ।
ਟੋਟਲ ਬਈ ਕਿੰਨਾ? ਦੋ ਢਾਈ ਸੌ ਏਕੜ ਹੈ ਏਰੀਆ।
ਇਹ ਢਾਈ ਸੌ ਏਕੜ ਹੈ ਜੀ ਸਾਰਾ ਸਾਰਾ। ਹਾਂਜੀ, ਢਾਈ ਸੌ ਤੋਂ ਪਲੱਸ ਹੀ ਹੋਊਗਾ ਬਸ। ਇਹ ਬਸ ਅਸੀਂ ਕਿਸਾਨ ਆ ਸਾਰੇ ਜੋ ਆਪਦਾ ਪ੍ਰਬੰਧ ਆਪ ਕਰ ਰਹੇ। ਹੁਣ ਇਹ ਮੁੰਡਾ ਪੱਖਾ ਲੈ ਕੇ ਆਇਆ ਮਾਨਸਾ ਤੋਂ ਜਾ ਕੇ, ਤੇ ਡੀਜ਼ਲ ਅਸੀਂ ਪੈਸੇ ਇਕੱਠੇ ਕੀਤੇ ਆਪਦੇ, ਉਹਨਾਂ ਨਾਲ ਅਸੀਂ ਆਪਦਾ ਹੱਲ ਕਰਾਂਗੇ। ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਹੁੰਦੇ ਆ ਵੀ ਜੋ ਸਾਡੇ ਪਿੰਡ ਦਾ ਵਾਹਣ ਆ ਮੇਰਾ ਆਪਦਾ, ਵੀ ਮੇਰਾ ਵਾਹਣ ਢਾਬ 'ਚ ਹੈ, ਜਦੋਂ ਮੀਂਹ ਪੈਂਦਾ ਸਾਡੇ ਘਰੇ ਰੋਟੀ ਨਹੀਂ ਪੱਕਦੀ। ਮਾਨ ਸਾਹਿਬ ਉਹੀ ਹਾਲ ਸਾਡਾ, ਸਾਡੇ ਵੀ ਅੱਜ ਕਿਸੇ ਵੀ ਘਰੇ ਰੋਟੀ ਨਹੀਂ ਪੱਕੀ। ਪਲੀਜ਼ ਇਹਦਾ ਕੋਈ ਨਾ ਕੋਈ ਹੱਲ ਕਰਕੇ ਦਿਓ ਸਾਨੂੰ।
ਹਾਂ, ਜਦੋਂ ਇਹ ਜਿਹਾ ਮਾਹੌਲ ਪੈਂਦਾ ਘਰੇ ਜਾ ਕੇ ਬੱਚਿਆਂ ਨੂੰ ਕੀ ਦੱਸਗੇ, ਮਾਂ ਪਿਓ ਨੂੰ ਕੀ ਦੱਸਗੇ ਜਾ ਕੇ ਉਹਦੇ ਘਰੋਂ ਵੀ ਖੇਤ ਆਹ ਹਾਲ ਹੋਇਆ ਪਿਆ। ਡੈਡੀ ਮੇਰਾ ਹਾਰਟ ਦਾ ਮਰੀਜ਼ ਹੈ, ਉਹਨੂੰ ਤਾਂ ਐਂ ਵੀ ਨਹੀਂ ਦੱਸ ਸਕਦੇ ਵੀ ਝੋਨੇ 'ਚ ਪਾਣੀ ਖੜਾ।
ਤੁਸੀਂ ਦੇਖ ਰਹੇ ਹੋ Rozana Spokesman ਬਠਿੰਡਾ ਦੇ ਇਸ ਵਕਤ ਕੋਠੇ ਨਾਥਿਆਣਿਆਂ ਵਿੱਚ ਮੌਜੂਦ ਹੈ, ਜਿੱਥੇ ਕਿਸਾਨਾਂ ਦੇ ਉੱਤੇ ਕੁਦਰਤ ਦੀ ਮਾਰ ਪਈ ਹੈ। ਪਿਛਲੇ ਦਿਨ ਜਿਹੜਾ ਮੀਂਹ ਪਿਆ ਸੀ, ਉਸ ਮੀਂਹ ਨੇ ਕਿਸਾਨਾਂ ਦੀ ਢਾਈ ਸੌ ਏਕੜ ਦੇ ਕਰੀਬ ਝੋਨੇ ਦੀ ਫਸਲ ਨੂੰ ਵੱਡਾ ਨੁਕਸਾਨ ਪਹੁੰਚਾਇਆ। ਮੇਰੇ ਪਿੱਛੇ ਦੇਖ ਰਹੇ ਹੋ, ਇਹ ਬਿਲਕੁਲ ਨਹਿਰ ਬਣੀ ਹੋਈ ਹੈ। ਜਿਹੜੇ ਖੇਤ ਹੁਣ ਦਿਖਾ ਰਿਹਾ ਮੈਂ ਇਸ ਵਕਤ ਕੋਠੇ ਨਾਥਿਆਣਾ ਦੇ, ਤਾਂ ਦੇਖ ਸਕਦੇ ਹੋ ਹਾਲਾਤ ਕੀ ਬਣੇ ਹੋਏ। ਜਿੰਨੀਆਂ ਮੋਟਰਾਂ ਸੀ ਇਹ ਕਿਸਾਨਾਂ ਦੀਆਂ ਇਸ ਵਕਤ ਸਾਰੀਆਂ ਖਰਾਬ ਹੋ ਚੁੱਕੀਆਂ, ਤਾਂ ਇਸ ਕਰਕੇ ਬਹੁਤ ਵੱਡੀ ਪਰੇਸ਼ਾਨੀ ਦੇ ਵਿੱਚ ਹਜੇ ਕਿਸਾਨ ਇੱਥੇ ਖੜੇ ਹੋਏ ਆ, ਕਿਉਂਕਿ ਇਹ ਸਾਰਾ ਰਕਬਾ ਜਿਹੜਾ ਇਸ ਵਕਤ ਹੈਗਾ ਕੋਠੇ ਨਾਥਿਆਣੇ ਦੇ ਮਹਿਮੇ ਸਰਜਾ ਰਕਬਾ, ਤੇ ਸਾਰਾ ਇਸ ਵਕਤ ਪਾਣੀ ਦੇ ਨਾਲ, ਮੀਂਹ ਦੇ ਪਾਣੀ ਨਾਲ ਡੁੱਬ ਚੁੱਕਿਆ। ਤਾਂ ਕਿਸਾਨ ਵੀ ਇੱਥੇ ਜਿਹੜੇ ਆ ਆਪਣੀ ਕਹਿ ਸਕਦੇ ਆ ਕਿ ਵੱਡੀ ਪਰੇਸ਼ਾਨੀ ਦਾ ਜਿਹੜਾ ਕਾਰਨ ਬਣਿਆ ਇਹ ਮੀਂਹ, ਤਾਂ ਉਹ ਵੀ ਮਾਯੂਸ ਨੇ ਬੜੇ, ਕਹਿ ਸਕਦੇ ਆ ਕਿ ਉਹਨਾਂ ਦੇ ਵੀ ਬੜਾ ਮੂਡ ਉਹਨਾਂ ਦਾ ਖਰਾਬ ਹੋ ਚੁੱਕਿਆ ਵੀ ਆਖਰਕਾਰ ਫਿਰ ਕੁਦਰਤ ਦੀ ਜਿਹੜੀ ਕਰੋਪੀ ਹੈਗੀ ਹੈ ਫਿਰ ਇਸ ਪਿੰਡ ਦੇ ਉੱਤੇ ਇਹਨਾਂ ਕਿਸਾਨਾਂ ਤੇ ਪਈ ਆ। ਤਾਂ ਦੇਖੋ ਇਹ ਸਾਰਾ ਜਿੰਨਾ ਏਰੀਆ ਤੁਸੀਂ ਦੇਖ ਰਹੇ ਹੋ, ਇਹ ਸਾਰਾ ਏਰੀਆ ਇਸ ਵਕਤ ਪਾਣੀ ਦੇ ਵਿੱਚ ਡੁੱਬਿਆ ਹੋਇਆ, ਸਾਰਾ ਝੋਨਾ ਖਰਾਬ ਹੋ ਚੁੱਕਿਆ ਇੱਥੇ। ਤਾਂ ਜਿਹੜੇ ਕਿਸਾਨ ਨੇ ਆਪਣੀ ਜ਼ਮੀਨ ਦੇ ਉੱਤੇ ਮਿਹਨਤ ਕਰਕੇ ਜਿਨ੍ਹਾਂ ਨੇ ਠੇਕੇ ਦੇ ਉੱਤੇ ਵਾਹਨ ਲਏ ਹੋਏ ਆ, ਉਹਨਾਂ ਵਾਸਤੇ ਮੁਸੀਬਤ ਖੜੀ ਹੋ ਗਈ ਹੈ ਕਿ ਆਖਰਕਾਰ ਇਹ ਹੱਲ ਕੀ ਹੋਊਗਾ ਇਹਦਾ। ਤਾਂ ਇਹ ਤੁਹਾਨੂੰ ਤਸਵੀਰ ਮੈਂ ਪਿੱਛੇ ਕਿਸਾਨਾਂ ਦੀ ਵੀ ਦਿਖਾ ਦਿੰਦਾ, ਕਿਉਂਕਿ ਪਾਣੀ ਨਿਕਲ ਨਹੀਂ ਰਿਹਾ। ਮੀਂਹ ਕੱਲ ਵੀ ਪਿਆ ਤੇ ਮੀਂਹ ਜਿਹੜਾ ਹੈਗਾ ਅੱਜ ਵੀ ਮੌਸਮ ਬਣਿਆ ਹੋਇਆ, ਤਾਂ ਬੜੀ ਵੱਡੀ ਪਰੇਸ਼ਾਨੀ ਇਹਨਾਂ ਕਿਸਾਨਾਂ ਵਾਸਤੇ ਖੜੀ ਹੋ ਗਈ, ਕਿਉਂਕਿ ਸਾਰੀ ਫਸਲ ਜਿਹੜੀ ਆ ਦੋ ਢਾਈ ਸੌ ਏਕੜ ਕਰੀਬ ਜਿਹੜਾ ਰਕਬਾ ਹੈਗਾ ਉਹ ਇਸ ਵਕਤ ਮੀਂਹ ਦੇ ਪਾਣੀ 'ਚ ਡੁੱਬਿਆ ਹੋਇਆ ਤੇ ਕੋਈ ਹੱਲ ਫਿਲਹਾਲ ਨਜ਼ਰ ਨਹੀਂ ਆ ਰਿਹਾ, ਪਾਣੀ ਕਿਵੇਂ ਨਿਕਲੂਗਾ, ਕਿਵੇਂ ਕੱਢਿਆ ਜਾਊਗਾ, ਤੇ ਕੋਈ ਵੀ ਇਹਨਾਂ ਦਾ ਕਹਿ ਦਈਏ ਜ਼ਿਲ੍ਹਾ ਪ੍ਰਸ਼ਾਸਨ ਕੋਈ ਸਾਰ ਲੈਣ ਨਹੀਂ ਪਹੁੰਚਿਆ। ਤਾਂ ਬੜੀ ਵੱਡੀ ਪਰੇਸ਼ਾਨੀ ਕਿਸਾਨਾਂ ਵਾਸਤੇ ਜਿਹੜੀ ਹੈ ਖੜੀ ਹੋ ਗਈ ਹੈ ਕਿ ਆਖਰਕਾਰ ਹੁਣ ਕੀਤਾ ਕੀ ਜਾਵੇ, ਕਿਉਂਕਿ ਇਹ ਜਿਹੜਾ ਪਾਣੀ ਹੈਗਾ ਸਾਰਾ ਮੀਂਹ ਦਾ ਪਾਣੀ ਹੈ। ਦੇਖੋ ਦੋਨੇ ਪਾਸੇ ਜਿਹੜਾ ਖੇਤ ਤੁਸੀਂ ਦੇਖ ਰਹੇ ਹੋ, ਦੋਨੋਂ ਪਾਸੋਂ ਜਿੰਨੀਆਂ ਮੋਟਰਾਂ ਸੀ ਸਾਰੀਆਂ ਪਾਣੀ ਡੁੱਬ ਚੁੱਕੀਆਂ, ਤਾਂ ਬਹੁਤ ਵੱਡੀ ਪਰੇਸ਼ਾਨੀ ਕਿਸਾਨਾਂ ਵਾਸਤੇ ਖੜੀ ਹੋ ਗਈ ਹੈ। ਤਾਂ ਕਿਸਾਨ ਸਾਡੇ ਨਾਲ ਹੈਗੇ ਇਸ ਵਕਤ, ਉਹਨਾਂ ਨਾਲ ਗੱਲ ਕਰਾਂਗੇ, ਕਿਉਂਕਿ ਇਹ ਵੱਡੀ ਪ੍ਰੋਬਲਮ ਇਸ ਵਕਤ ਖੜੀ ਹੋ ਗਈ ਹੈ। ਮਹਿਮਾ ਸਰਜਾ ਪਿੰਡ ਤੇ ਕੋਠੇ ਨਾਥਿਆਣੇ ਦਾ ਜਿਹੜਾ ਰਕਬਾ ਹੈਗਾ, ਉਹਨਾਂ ਪਿੰਡਾਂ ਦੇ ਕਿਸਾਨਾਂ ਵਾਸਤੇ ਜਿਹੜਾ ਇਸ ਵਕਤ ਸਾਰਾ ਤੁਸੀਂ ਦੇਖੋ, ਮੈਂ ਤੁਹਾਨੂੰ ਦਿਖਾਣਾ ਜਿਹੜੀ ਸੜਕ ਹੈਗੀ ਆ ਉਹ ਕੋਠੀ ਦੇਖ ਰਹੇ ਹੋ, ਉਸ ਤੋਂ ਅੱਗੇ ਸੜਕ ਹੈ। ਜਿੰਨਾ ਏਰੀਆ ਤੁਸੀਂ ਦੇਖ ਰਹੇ ਹੋ ਇਹ ਸਾਰਾ ਏਰੀਆ ਪਾਣੀ ਦੇ ਵਿੱਚ ਡਿੱਪ ਹੈ ਤੇ ਬਿਲਕੁਲ ਜਿਹੜਾ ਝੋਨਾ ਹੈਗਾ ਇੱਥੇ ਨਸ਼ਟ ਹੋ ਚੁੱਕਿਆ, ਡੁੱਬ ਚੁੱਕਿਆ। ਜੇਕਰ ਕੱਲ ਧੁੱਪ ਨਿਕਲਦੀ ਹੈ ਤਾਂ ਉਸ ਤੋਂ ਬਾਅਦ ਫਿਰ ਪਰੇਸ਼ਾਨੀ ਖੜੀ ਹੈ, ਕਿਉਂਕਿ ਝੋਨਾ ਜਿਹੜਾ ਉਹ ਸੜ ਜਾਊਗਾ। ਤਾਂ ਬਾਈ ਜੀ ਬਹੁਤ ਮਿਹਨਤ ਕੀਤੀ ਸੀ ਤੁਸੀਂ, ਇਹ ਜਿਹੜਾ ਵਾਹਨ ਠੇਕੇ ਤੇ ਲਿਆ ਹੋਇਆ, ਕਾਫੀ ਜ਼ਿਆਦਾ ਵੱਡੀ ਪਰੇਸ਼ਾਨੀ ਖੜੀ ਹੋ ਗਈ ਹੈ। ਇਹ ਕਦੋਂ ਜਿਹੜਾ ਕੱਲ ਪਰਸੋਂ ਮੀਂਹ ਪਿਆ ਉਸੇ ਦਾ ਪਾਣੀ ਹੈ ਕਿ ਪਹਿਲਾਂ ਦਾ?
ਪਰਸੋਂ ਦੇ ਮੀਂਹ ਮੰਨੇ ਪਰਸੋਂ ਦੇ ਮੀਂਹ ਦਾ ਪਾਣੀ ਹੈ ਜੀ ਹਾਂ, ਸਾਰਾ ਦਿਨ ਮੀਂਹ ਪਿਆ।
ਪਰਸੋਂ ਜਿਹੜਾ ਮੁਸਲਾਧਾਰ, ਮਤਲਬ ਸਾਰਾ ਦਿਨ ਮੀਂਹ ਪੈਂਦਾ ਰਿਹਾ ਜਿਹੜਾ।
ਹਾਂਜੀ, ਸਵੇਰੇ ਮੰਨ ਕੇ ਚਲੋ ਅੱਠ ਤੋਂ ਲੈ ਕੇ ਸ਼ਾਮ ਚਾਰ ਸਾਢੇ ਚਾਰ ਵਜੇ ਤੱਕ ਮੀਂਹ ਪਿਆ। ਉਹ ਉਹਦੇ ਨਾਲ ਤਾਂ ਬਹੁਤ ਜ਼ਿਆਦਾ ਮੁਸ਼ਕਲ ਹੋਈ। ਹੁਣ ਝੋਨੇ ਮੰਨ ਲਓ ਰੇਹ ਪੂਰੀ ਕਰੀ ਬੜੀ ਸੱਤਰ ਬਹੱਤਰ ਹਜ਼ਾਰ ਨੂੰ ਵਾਹਣ ਠੇਕੇ ਤੇ ਆ ਸਾਡੇ ਕੋਲੇ, ਰੇਹ ਖਾਦ ਪੂਰੀ ਕਰੀ ਵੀ ਸੀਗੀ, ਸਾ- ਸਾਰੇ ਵਾਹਣ ਠੇਕੇ ਤੇ ਆ।
ਆਲ ਓਵਰ ਸਾਰੇ ਵਾਹਣ ਠੇਕੇ ਤੇ ਇੱਥੇ ਜੀ।
ਹੁਣ ਕਿਸਾਨ ਜਾਵੇ ਤਾਂ ਜਾਵੇ ਕਿੱਧਰ ਨੂੰ? ਮੰਨ ਕੇ ਚਲੋ ਸੱਤਰ ਬਹੱਤਰ ਹਜ਼ਾਰ ਨੂੰ ਵਾਹਣ ਠੇਕੇ ਦਾ ਵੀਹ ਹਜ਼ਾਰ ਰੁਪਏ ਉੱਤੇ ਖਰਚਾ ਕਰੀ ਬੈਠੇ ਆ ਪਲੱਸ। ਹੁਣ ਦੂਰੀ ਆਰੇ ਦੀ ਹੋਣ ਦੀ ਆਸ ਨਹੀਂ।
ਹੂੰ
ਜੇ ਦੂਰੀ ਯਾਰ ਅਬਲੀ ਦਾ ਹੁੰਦਾ ਨਹੀਂ, ਜੇ ਹੁੰਦਾ ਵੀ ਇਹਦਾ ਬਹੁਤ ਹੀ ਜ਼ਿਆਦਾ ਖਰਚਾ ਕਰਨਾ ਪਊ ਤੇ ਫਿਰ ਗਵਰਨਮੈਂਟ ਕਹਿੰਦੀ ਇਹ ਸੈੱਲ ਹੋ ਗਈ, ਇਹਦਾ ਮੋਇਸਚਰ ਪੱਚੀ ਹੋ ਗਿਆ, ਮੋਇਸਚਰ ਇਹਦਾ ਅਠਾਈ ਹੋ ਗਿਆ, ਫਿਰ ਕਿਸਾਨ ਕਿੱਧਰ ਜਾਵੇ? ਇਸ ਚੀਜ਼ ਦਾ ਤਾਂ ਕੋਈ ਹੱਲ ਹੀ ਫਿਰ ਹੱਲ ਤਾਂ ਗਵਰਨਮੈਂਟ ਨੂੰ ਕਰਨਾ ਪੈਣਾ, ਸਾਡੇ ਤਾਂ ਵੱਸੋਂ ਬਾਹਰ ਆ। ਅਸੀਂ ਤਾਂ ਆਪਦੇ ਪੱਲਿਓਂ ਵੀਹ ਹਜ਼ਾਰ ਰੁਪਇਆ ਲਾ ਕੇ ਪੱਖਾ ਲੈ ਕੇ ਆਏ ਹਾਂ, ਆਪਦੇ ਪੱਲਿਓਂ ਵੀਹ ਹਜ਼ਾਰ ਰੁਪਇਆ ਲਾ ਕੇ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਚਲੋ ਕਿਸੇ ਪਾਸੇ ਤਾਂ ਲੋਟ ਆਵੇ, ਖੌਰੇ ਕਿਤੇ ਪਾਣੀ ਨਿਕਲ ਜੇ। ਇਹ ਤਾਂ ਪੱਲਿਓਂ ਦਾ ਮਾਨਸਾ ਤੋਂ ਜਾ ਕੇ ਪੱਖਾ ਲੈ ਕੇ ਨਾ ਇੱਥੋਂ ਬਣ ਕੇ ਸੱਤਰ ਅੱਸੀ ਕਿਲੋਮੀਟਰ ਤੋਂ ਜਾ ਕੇ
ਪੱਖੇ ਦਾ ਹੁਣ ਪਾਣੀ ਕੱਢ ਦੂ ਇਹ ਕਿੰਨਾ, ਕਿੱਥੇ ਕੱਢੋਗੇ ਹੁਣ ਪਾਣੀ ਨੂੰ?
ਪਾਣੀ ਪਾਣੀ ਮੰਨ ਕੇ ਚਲੋ ਜਿਵੇਂ ਜਿਵੇਂ ਵਾਹਣ ਸੁੱਕਣਗੇ, ਜਿਵੇਂ ਉਤਲਾ ਵਾਹਣ ਸੁੱਕ ਗਿਆ ਉਹਦੇ ਚੱਕ ਕੇ ਸਿੱਟਾਂਗੇ ਜੀ, ਮੁੜ ਕੇ ਹੇਠਲੇ ਦਾ ਉਦੋਂ ਹੇਠਲੇ ਦਾ ਹੀ ਕਰਨਾ ਪੈਣਾ ਜੀ। ਇਹ ਵਾਹਣ ਪੌੜੀਆਂ ਜਿਵੇਂ ਪੌੜੀ ਟਾਈਪ ਹੀ ਆ ਵਾਹਣ ਸਾਰੇ, ਇਹ ਸਟੈਪ ਸਟੈਪ ਬਣੇ ਵੇ ਵਾਹਣ ਹੈ ਜੀ।
ਮਤਲਬ ਸਟੈਪ ਬਣੇ ਹੋਏ ਨੇ ਸਾਹਮਣੇ।
ਇਹ
ਤੇ ਬਾਈ ਹਰ ਵਾਰੀ ਦਿੱਕਤ ਆਉਂਦੀ ਹੈ ਇੱਥੇ? ਇਹ
ਇਹ ਪੰਜ ਸਾਲ ਹੋ ਗਏ ਦਿੱਕਤ ਆਉਂਦੀ ਨੂੰ, ਆਉਂਦੀ ਤਾਂ ਪਹਿਲਾਂ ਦੀ ਵੀ ਆ, ਪਰ ਹੁਣ ਪੰਜ ਸਾਲ ਦੀ ਜ਼ਿਆਦਾ ਆਉਣ ਲੱਗ ਗਈ ਪਰੇਸ਼ਾਨੀ। ਕਿਉਂ ਇੱਕ ਤਾਂ ਪਾਣੀ ਮੰਨ ਲਓ ਹੁਣ ਕੋਈ ਜਿਵੇਂ ਕਹਿ ਲਓ ਕੋਈ ਜਿਵੇਂ ਕਹਿੰਦੇ ਨਹਿਰਾਂ ਦਾ ਥਾਂ ਥਾਂ ਇਹਨਾਂ ਨੇ ਦੇ ਤੇ ਦੇ ਦਾ ਪਾਣੀ, ਪਰ ਆਹ ਪਾਣੀ ਦਾ ਕੋਈ ਹੱਲ ਕਰਿਆ ਨਹੀਂ ਇਹਨਾਂ ਨੇ।
ਨਹੀਂ ਹੋਇਆ।
ਆਹ ਇਸ ਪਾਣੀ ਦਾ ਕੋਈ ਹੱਲ ਨਹੀਂ ਹੋਇਆ। ਕੋਈ ਪ੍ਰਸ਼ਾਸਨ ਨਾ ਕੋਈ ਪ੍ਰਸ਼ਾਸਨ ਨਾ ਕੋਈ ਡੀਸੀ ਸਾਹਿਬ ਨਾ ਕੋਈ ਐਮਐਲਏ ਨਾ ਕੋ ਕੋਈ ਵੀ ਨਹੀਂ, ਕਿਸੇ ਨੇ ਸਾਡੀ ਸਾਰ ਨਹੀਂ ਲਈ। ਤਿੰਨ ਦਿਨ ਹੋ ਗਏ। ਅਸੀਂ ਆਪਦੀ ਮਿਹਨਤ ਜਿੰਨੀ ਕੁ ਸਾਥੋਂ ਹੁੰਦੀ ਹੈ ਅਸੀਂ ਉਨੀ ਹੀ ਕਰੀ ਜਾਂਦੇ ਹਾਂ।
ਤੇ ਬਾਈ ਜਿੰਨੀਆਂ ਮੋਟਰਾਂ ਸਾਰੀਆਂ ਪਿੱਛੇ ਵੀ ਜਿੰਨੀਆਂ ਸਾਰੀਆਂ ਬਿਲਕੁਲ ਖਰਾਬ ਹੋ ਗਈਆਂ।
ਸਾਰੀਆਂ ਖਰਾਬ ਕੁਛ ਹੋ ਗਈਆਂ, ਕੁਛ ਹੋਰ ਹੋ ਜਾਣਗੀਆਂ। ਜਿਹੜੇ ਤਾਂ ਕੈਵਿਟੀ ਵਾਲੇ ਬੋਰ ਆ ਉਹ ਤਾਂ ਹੋ ਸਕਦਾ ਨਾ ਖਰਾਬ ਹੋਣ, ਜਿਹੜੇ ਫਿਲਟਰ ਵਾਲੇ ਬੋਰ ਆ ਉਹ ਤਾਂ ਖਰਾਬ ਹੀ ਖਰਾਬ ਹੈ। ਪਿੱਛੇ ਮੇਰਾ ਬੋਰ ਆ ਕੋਠੇ ਦੇ ਵਿੱਚ ਤਿੰਨ ਫੁੱਟ ਪਾਣੀ ਹੈ, ਪੀਟਰ ਵਾਲਾ ਬੋਰ ਆ, ਬੋਰ ਉਹ ਵੀ ਖਰਾਬ ਹੋ ਗਿਆ।
ਬਾਈ, ਬਹੁਤ ਵੱਡੀ ਪਰੇਸ਼ਾਨੀ ਖੜੀ ਹੁੰਦੀ ਹੈ, ਮੈਨੂੰ ਲੱਗਦਾ ਘਰਾਂ ਦੇ ਵਿੱਚ ਰੋਟੀ ਵੀ ਪੱਕਣੀ ਔਖੀ ਹੋ ਜਾਂਦੀ ਹੈ ਜਦੋਂ ਇਸ ਤਰੀਕੇ ਦਾ ਮਾਹੌਲ ਬਣੇ।
ਹਾਂ, ਜਦੋਂ ਇਹ ਜਿਹਾ ਮਾਹੌਲ ਪੈਂਦਾ, ਘਰੇ ਜਾ ਕੇ ਬੱਚਿਆਂ ਨੂੰ ਕੀ ਦੱਸਗੇ ਜੀ, ਮਾਂ ਪਿਓ ਨੂੰ ਕੀ ਦੱਸਗੇ ਜਾ ਕੇ ਉਹਦੇ ਘਰੋਂ ਵੀ ਖੇਤ ਆਹ ਹਾਲ ਹੋਇਆ ਪਿਆ। ਡੈਡੀ ਮੇਰਾ ਹਾਰਟ ਦਾ ਮਰੀਜ਼ ਹੈ, ਉਹਨੂੰ ਤਾਂ ਐਂ ਵੀ ਨਹੀਂ ਦੱਸ ਸਕਦੇ ਵੀ ਝੋਨੇ 'ਚ ਪਾਣੀ ਖੜਾ। ਆ ਬਾਈ ਨੇ ਪਿੱਛੇ ਵਾਂਟੇ, ਜਿਹੜਾ ਪਿੱਛੇ ਬਾਈ ਖੜਾ, ਤੇਰਾਂ ਕਿੱਲੇ ਵਾਹਣ ਠੇਕੇ ਦੇ ਇਹਦੇ ਕੋਲ, ਤੇਰਾਂ ਕਿੱਲੇ ਵਾਹਣ ਇੱਥੇ ਮੇਰੇ ਕੋਲੇ ਠੇਕੇ ਤੇ। ਕੋਈ ਘਰ ਦੀ ਕੋਈ ਏਡੀ ਉਹ ਵੀ ਨਹੀਂ ਆਪਣੇ ਕੋਲੇ ਕਹਿੰਦੇ ਕਿ ਵੀ ਅਸੀਂ ਘਰੋਂ ਹੀ ਕਰ ਲਾਂਗੇ, ਘਾਟਾ ਚੱਰ ਲਾਂਗੇ। ਹੁਣ ਮੰਨ ਲਓ ਦਸ ਲੱਖ ਰੁਪਏ ਦਾ ਘਾਟਾ ਤਾਂ ਮੰਨ ਲਓ ਮੈਨੂੰ ਪੈ ਗਿਆ, ਜਿਹੜਾ ਉੱਤੇ ਪਲੱਸ ਹੋਣਾ ਉਹ ਤਾਂ ਉੱਤੇ ਪਲੱਸ ਰਹਿ ਗਿਆ।
ਤੁਹਾਨੂੰ ਲੱਗਦਾ ਨਹੀਂ ਜ਼ਿੰਮੇਵਾਰੀ ਸਰਕਾਰ ਦੇ ਨੁਮਾਇੰਦਿਆਂ ਦੀ ਸੀ ਵੀ ਇੱਥੇ ਪਹੁੰਚਣਾ ਚਾਹੀਦਾ ਸੀ, ਜਿਹੜੇ ਸੰਬੰਧਿਤ ਵਿਧਾਇਕ ਹੈਗੇ ਜਾਂ ਕਹਿ ਦਈਏ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਪਹੁੰਚਣਾ ਚਾਹੀਦਾ ਸੀ?
ਹਾਂਜੀ, ਜ਼ਿੰਮੇਵਾਰੀ ਪੂਰੀ ਸੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਜੀ। ਆਪਾਂ ਵੋਟਾਂ ਬਣਾ ਕੇ ਪ੍ਰਸ਼ਾਸਨ ਨੂੰ ਬਣਾਇਆ, ਜਿਤਾਇਆ ਇਹਨਾਂ ਨੂੰ, ਪਰ ਇਹਨਾਂ ਨੇ ਕੋਈ ਸਾਰ ਨਹੀਂ ਲਈ ਸਾਡੀ। ਤਿੰਨ ਦਿਨ ਹੋ ਗਏ। ਦੋ ਹਜ਼ਾਰ ਬਾਈ 'ਚ ਵੀ ਸਰਕਾਰ ਆਮ ਪਾਰਟੀ ਦੀ ਸੀਗੀ, ਉਦੋਂ ਵੀ ਇਹਨਾਂ ਨੇ ਕੋਈ ਸਾਰ ਨਹੀਂ ਲਈ, ਕੋਈ ਨੁਮਾਇੰਦਾ ਆ ਕੇ ਨਹੀਂ ਪਹੁੰਚਿਆ ਸਾਡੇ ਕੋਲੇ। ਉਸ ਤੋਂ ਬਾਅਦ ਸਾਡੇ ਕਣਕ ਤੇ ਗੜੇ ਪਏ, ਉਦੋਂ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ ਸਾਡੀ, ਇੱਥੇ ਕੋਈ ਨੁਮਾਇੰਦਾ ਆ ਕੇ ਨਹੀਂ ਖੜਾ। ਹੁਣ ਤੁਹਾਡੇ ਸਾਹਮਣੇ ਜੋ ਕੁਛ ਹੈਗਾ ਜੀ, ਮੰਨ ਕੇ ਚਲੋ ਬਸ ਖਤਮ ਹੈ ਜੀ ਸਾਰਾ ਕੁਛ।
ਕੀ ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ ਆ ਕੇ ਪ੍ਰਸ਼ਾਸਨ ਜੋ ਵੀ ਮੰਨ ਕੇ ਚੱਲੋ ਸਹਾਇਤਾ ਕੀਤੀ ਜਾਵੇ ਜੀ।
ਟੋਟਲ ਬਾਈ ਕਿੰਨਾ, ਦੋ ਢਾਈ ਸੌ ਏਕੜ ਹੈ ਏਰੀਆ ਸਾਰਾ?
ਇਹ ਢਾਈ ਸੌ ਏਕੜ ਹੈ ਜੀ ਸਾਰਾ ਸਾਰਾ, ਹਾਂਜੀ, ਢਾਈ ਸੌ ਤੋਂ ਪਲੱਸ ਹੀ ਹੋਊਗਾ ਬਸ। ਤੇ ਬਾਕੀ ਇਹਦੇ 'ਚ ਦੋ ਤਿੰਨ ਪਿੰਡਾਂ ਦਾ ਪਾਣੀ ਆ ਕੇ ਇੱਥੇ ਸਟੰਪ ਹੁੰਦਾ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਾਂ ਤਾਂ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਨਹੀਂ ਕੋਈ ਪ੍ਰਬੰਧ ਕਰਕੇ ਕੋਈ ਦੋ ਚਾਰ ਬੋਰ ਵੈਲ ਦਿੱਤੇ ਜਾਣ, ਉਹਨਾਂ ਨਾਲ ਜੋ ਪਾਣੀ ਆ ਜਿਹੜਾ ਇੱਥੇ ਖੜਾ ਉਹ ਥੱਲੇ ਹੋ ਜੇ। ਬਸ ਆਹੀ ਸਾਡੀ ਮੰਗ ਹੈ।
ਪਰ ਹੁਣ ਤਾਂ ਇਹ ਨੁਕਸਾਨ ਦੀ ਭਰਪਾਈ ਤਾਂ ਮੈਨੂੰ ਲੱਗਦਾ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ।
ਸਰਕਾਰ ਦੀ ਇਹ ਪੂਰੀ ਹੈ ਬਾਈ ਜੀ, ਇੱਥੇ ਕੋਈ ਵੀ ਨੁਮਾਇੰਦਾ ਨਹੀਂ ਆਇਆ ਸਰਕਾਰ ਦਾ, ਨਾ ਕੋਈ ਐਮ ਐਲ ਏ, ਨਾ ਕੋਈ ਵੀ ਡੀ ਸੀ, ਕੋਈ ਵੀ ਨਹੀਂ ਆਇਆ ਬਾਈ ਜੀ। ਇਹ ਬਸ ਅਸੀਂ ਕਿਸਾਨ ਆ ਸਾਰੇ ਜੋ ਆਪਦਾ ਪ੍ਰਬੰਧ ਆਪ ਕਰ ਰਹੇ। ਹੁਣ ਇਹ ਮੁੰਡਾ ਪੱਖਾ ਲੈ ਕੇ ਆਇਆ ਮਾਨਸਾ ਤੋਂ ਜਾ ਕੇ, ਤੇ ਡੀਜ਼ਲ ਅਸੀਂ ਪੈਸੇ ਇਕੱਠੇ ਕੀਤੇ ਆਪਦੇ, ਉਹਨਾਂ ਨਾਲ ਅਸੀਂ ਆਪਦਾ ਹੱਲ ਕਰਾਂਗੇ।
ਬਾਈ ਜੀ, ਮੌਸਮ ਹਜੇ ਵੀ ਬਣਿਆ ਹੋਇਆ, ਮੈਨੂੰ ਲੱਗਦਾ ਚਿੰਤਾ ਹਜੇ ਵੀ ਵਧੀ ਹੋਈ ਹੈ ਫਿਰ ਤਾਂ, ਮੌਸਮ ਤਾਂ ਹਜੇ ਫਿਰ ਮੀਂਹ ਵਾਲਾ ਹੈਗਾ।
ਹਾਂਜੀ, ਮੀਂਹ ਵਾਲਾ ਹੈਗਾ ਜੀ। ਮੀਂਹ ਵਾਲਾ ਤਾਂ ਦੋ ਚਾਰ ਦਿਨ ਤਾਂ ਹੋਰ ਮੀਂਹ ਵਾਲਾ ਮੌਸਮ ਹੈਗਾ ਜੀ। ਸਾਡੇ ਕੋਲੇ ਤਾਂ ਜੀ ਖਰਚੇ ਨੂੰ ਪੈਸੇ ਵੀ ਨਹੀਂ ਬਚੇ ਜੀ, ਵੀ ਅਸੀਂ ਗਾਂਹ ਝੋਨਾ ਝੋਨਾ।
ਜਦੋਂ ਇਹਨਾਂ ਵਾਹਣਾਂ ਦੇ ਵਿੱਚ ਅੱਗ ਲੱਗਦੀ ਹੈ, ਉਦੋਂ ਇਹਨਾਂ ਦਾ ਸੈਟੇਲਾਈਟ ਆ ਜਾਂਦਾ, ਉਦੋਂ ਮੁਲਾਜ਼ਮ ਵੀ ਤੇ ਪੰਜ ਪੰਜ ਗੇੜੇ ਮਾਰਦੇ ਆ ਡੇਲੀ, ਛੁੱਟੀ ਤੋਂ ਚਾਰ ਵਜੇ ਤੋਂ ਬਾਅਦ ਵੀ ਗੇੜਾ ਮਾਰਦੇ ਆ। ਦਿਨੇ ਵੀ ਨਹੀਂ ਕੋਈ ਆ ਰਿਹਾ, ਡਿਊਟੀ ਟਾਈਮ ਨਹੀਂ ਕਿਉਂ, ਉਦੋਂ ਬੇਟਾਈਮੇ ਤੁਰੇ ਫਿਰਦਾ ਜਦੋਂ ਵੀ ਅੱਗ ਕਿਤੇ ਅੱਗ ਲੱਗਦੀ ਹੈ। ਉਹ ਜਿਹੜੀ ਚੀਜ਼ ਦਾ ਹੱਲ ਹੱਲ ਹੈ ਨਹੀਂ, ਉਹਦੇ ਪਿੱਛੇ ਤਾਂ ਭੱਜਦੇ ਆ, ਜਿਹੜੀ ਚੀਜ਼ ਦਾ ਹੱਲ ਕਰਨ ਵਾਲਾ ਇਹਨੂੰ ਕੋਈ ਪੁੱਛਦਾ ਨਹੀਂ, ਕੋਈ ਸਾਡੀ ਸਾਰ ਨਹੀਂ ਲੈਂਦਾ।
ਇਹ ਖੁਦ ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਹੁੰਦੇ ਆ ਵੀ ਜੋ ਸਾਡੇ ਪਿੰਡ ਦਾ ਵਾਹਣ ਆ ਮੇਰਾ ਆਪਦਾ, ਵੀ ਮੇਰਾ ਵਾਹਣ ਢਾਬ 'ਚ ਹੈ, ਜਦੋਂ ਮੀਂਹ ਪੈਂਦਾ ਸਾਡੇ ਘਰੇ ਰੋਟੀ ਨਹੀਂ ਪੱਕਦੀ। ਮਾਨ ਸਾਹਿਬ, ਉਹੀ ਹਾਲ ਸਾਡਾ, ਸਾਡੇ ਵੀ ਅੱਜ ਕਿਸੇ ਵੀ ਘਰੇ ਰੋਟੀ ਨਹੀਂ ਪੱਕੀ। ਸਾਡਾ ਵੀ ਜਿਹੜਾ ਢਾਬ ਦਾ ਏਰੀਆ ਇਹ, ਸਾਡੇ ਵੀ ਪਾਣੀ ਜਦੋਂ ਮੀਂਹ ਆਉਂਦਾ ਤਾਂ ਇਹੀ ਹਾਲ ਹੁੰਦਾ ਤੁਹਾਡੇ ਵਾਲਾ। ਪਲੀਜ਼ ਇਹਦਾ ਕੋਈ ਨਾ ਕੋਈ ਹੱਲ ਕਰਕੇ ਦਿਓ ਸਾਨੂੰ।
ਬਿਲਕੁਲ। ਕੀ ਕਹੋਗੇ ਜੀ, ਸਾਰਾ ਝੋਨਾ, ਜਿੰਨੀਆਂ ਮੋਟਰਾਂ ਸੀ ਸਾਰੀਆਂ ਖਰਾਬ ਹੋ ਗਈਆਂ, ਝੋਨਾ ਸਾਰਾ ਡੁੱਬ ਗਿਆ, ਢਾਈ ਸੌ ਏਕੜ।
ਸਾਰਾ ਜੀ ਇਹ ਸਿਸਟਮ ਆ ਨਾ ਜੀ, ਪਾਣੀ ਬਹੁਤ ਜ਼ਿਆਦਾ ਜੀ, ਤੁਹਾਨੂੰ ਵੀ ਦਿਸੀ ਜਾਂਦਾ ਚਾਰ ਚੁਫੇਰੇ। ਇਹ ਇਕੱਠਾ ਹੋ ਕੇ ਆਉਂਦਾ ਨਾ ਨਿਮਾਣ ਦੇ ਵਿੱਚ ਇਕੱਠਾ ਹੋ ਕੇ ਇੱਥੇ ਸਾਡਾ ਮੂਹਰੇ ਡਾਫਾ ਬਣ ਗਈ, ਦੂਜਾ ਪਿੰਡ ਆ ਗਿਆ, ਉਹਦੀ ਹੱਦ ਆ ਗਈ, ਉੱਚੀ ਹੈ, ਪਾਣੀ ਟੱਪ ਨਹੀਂ ਰਿਹਾ ਗਾ।
ਇਹ ਹੁਣ ਇਹਨਾਂ ਨੂੰ ਐਂ ਚਾਹੀਦਾ ਸਰਕਾਰ ਨੂੰ ਕਿ ਇੰਤਜ਼ਾਮ ਹੋਣਾ। ਅਸੀਂ ਕਿਸਾਨ, ਅਸੀਂ ਤਾਂ ਪੂਰਾ ਪੈਸਾ ਲਾਈ ਬੈਠੇ ਹਾਂ ਜੀ। ਸਾਡਾ ਹੁਣ ਐਂ ਸੀ ਵੀ ਅਸੀਂ ਫ੍ਰੀ ਹੋ ਗਏ, ਇਹ ਦਵਾਈਆਂ ਦੁਈਆਂ ਰਹਿ ਗਈਆਂ, ਰੇਹਾਂ ਰੂਆਂ ਪਾਲੀਆਂ, ਤੇਲ ਦੋ ਮਹੀਨੇ ਹੋ ਗਏ ਲਟੋ ਪਿੰਗ ਹੋਈ ਜਾਂਦੇ ਸੀ ਤੇ ਹੁਣ ਆਸ ਮੇਦ ਵੱਜੀ ਸੀ, ਹੁਣ ਖਤਮ ਹੋ ਗਈ। ਹੁਣ ਨਵੇਂ ਸਿਰੇ ਨਾਲ ਸਾਡੇ ਕੋਲੇ ਪੈਸਾ ਕੋਈ ਬਾਰਾਂ ਕਿੱਲੇ ਇੱਥੇ ਠੇਕੇ ਤੇ ਬਹੱਤਰ ਸੱਤਰ ਹਜ਼ਾਰ ਰੁਪਈਏ ਨੂੰ ਠੇਕਾ ਭਰਿਆ ਤੇ ਬਾਰਾਂ ਦੇ ਬਾਰਾਂ ਹੀ ਡੁੱਬ ਗਏ ਜੀ ਮੇਰੇ, ਤੇ ਹੋਰ ਵਾਹਣ ਹੈ ਨਹੀਂ ਮੇਰੇ ਕੋਲੇ।
ਇਹ ਬਾਈ ਕੋਲੇ ਬਾਰਾਂ ਕਿੱਲੇ ਠੇਕੇ ਤੇ ਆ ਜੀ ਇੱਥੇ।
ਠੀਕ ਨਾ ਜੀ, ਕੋਈ ਮੁਲਾਜ਼ਮ ਆ ਕੇ ਨਹੀਂ ਖੜਦਾ ਜੀ।
ਕੋਈ ਸਾਰ ਲੈਣ ਨਹੀਂ ਆਇਆ ਬਈ ਇੱਥੇ?
ਆ ਵੇਖੂੰ ਕਹਿੰਦੇ ਅੱਗ ਲੱਗ ਗਈ ਉੱਥੇ, ਫਲਾਨਾ ਹੋ ਗਿਆ। ਮੈਨੂੰ ਲੱਗਦਾ ਚੰਨੀ ਇਕੱਲੀ ਸਰਕਾਰ ਚੰਗੀ ਕੁਹਾ ਗਿਆ ਦੋ ਤਿੰਨ ਮਹੀਨਿਆਂ 'ਚ, ਤੇ ਇਦੋਂ ਬਾਅਦ ਤਾਂ ਵੱਢਣ ਵਾਲੇ ਆ ਮੇਰੇ ਸਾਲੇ।
ਪਰ ਇਹਦਾ ਇਹ ਹੁਣ ਜਿੱਦਾਂ ਹੁਣ ਇਹ ਪਾਣੀ ਸਾਰਾ ਬਈ, ਇਹਦਾ ਹੁਣ ਹੱਲ ਕੀ ਹੈ, ਕਿਵੇਂ ਨਿਕਲ ਸਕਦਾ ਪਾਣੀ?
ਕੋਈ ਹੱਲ ਨਹੀਂ ਜੀ ਇਹਦਾ, ਅਸੀਂ ਆਪ ਹੀ ਕਰਾਂਗੇ ਜੀ, ਹਨਾ। ਮੋਟਰਾਂ ਮਾਟਰਾਂ ਛੱਡਦੇ ਆ ਕੱਢ ਕੇ ਇੱਕ ਦੂਜੇ ਦੀਆਂ ਮੋਟਰਾਂ, ਕਿਉਂ ਇਹ ਮੋਟਰ ਖਰਾਬ ਹੁੰਦੀ ਹੈ ਜਿਹੜੇ ਬੰਦੇ ਦੀ, ਅਸੀਂ ਆਪ ਲੋਡ ਕਰਾਵਾਂਗੇ ਵੀ ਸਾਥ ਦਿੰਦੇ ਆ ਵੀ ਭਰਾਵਾ ਤੇਰੀ ਮੱਚਦੀ ਆ ਜਾਂ ਖਰਾਬ ਹੁੰਦੀ ਆ, ਅਸੀਂ ਲੋਡ ਕਰਾ ਕੇ ਦੇਵਾਂਗੇ। ਸਾਰੀਆਂ ਮੋਟਰਾਂ ਮਾਟਰਾਂ ਕੋਈ ਬਰਮੇ ਨਾਲ ਚੱਕ ਕੇ ਇੱਧਰ ਉੱਚਾ ਥਾਂ ਉਹਦੇ 'ਚ ਪਾਉਂਦੇ ਆ। ਘਰੋਂ ਵੀ ਸਾਨੂੰ ਗਾਲਾਂ ਮਿਲਦੀਆਂ, ਕਿਉਂਕਿ ਇਹ ਤੋਂ ਪਹਿਲਾਂ ਤਾਂ ਐਂ ਸੀ ਖੇਤ ਜਾਂਦੇ ਆ, ਇੱਥੇ ਪੀ ਪੂ ਕੇ ਜਾਈ ਆ, ਜਿਹੜੇ ਦਸ ਦਸ ਹਜ਼ਾਰ ਰੁਪਈਆ ਖਾ ਪੀਣ ਨੂੰ ਹੁਣ ਪੈਸੇ, ਦਾਰੂ ਪੀਣ ਨੂੰ ਵੀ ਪੈਸੇ ਹੈ ਨਹੀਂ। ਹੁਣ ਰਾਤ ਨੂੰ ਨੀਂਦ ਨਹੀਂ ਆਉਂਦੀ ਕੁੜੀ ਦਾ, ਬੁੜੀਆਂ ਅੱਗੇ ਰੋਟੀ ਰੱਟੀ ਪਕਾਉਂਦੀਆਂ ਸੀ।
ਬਿਲਕੁਲ, ਬਹੁਤ ਵੱਡੀ ਪਰੇਸ਼ਾਨੀ ਹੈ ਬਾਈ ਜੀ ਇਹ। ਕੀ ਕਹੋਗੇ ਤੁਸੀਂ ਜਿਹੜਾ ਪਾਣੀ ਭਰ ਗਿਆ ਇੱਥੇ?
ਡੁੱਬੇ ਪਿਆ ਏਰੀਆ ਸਾਰਾ ਵੀ, ਢਾਈ ਸੌ ਏਰੀਆ ਜੀ ਡੁੱਬਿਆ ਪਿਆ, ਵੇਖ ਲਓ ਸਾਹਮਣੇ ਜੀ। ਸਾਰਾ ਖਰਚ ਹੋ ਗਿਆ ਫਸਲਾਂ, ਸਾਰਾ ਖਰਚ ਕਰੀ ਬੈਠੇ ਰਹੇ, ਪੂਰੀ ਕਰੀ ਬੈਠੇ ਆ ਜੀ। ਦੁਬਾਰੇ ਵੀ ਨਹੀਂ ਲੱਗਣਾ, ਇੰਨਾ ਖਰਚਾ ਕਿੱਧਰੋਂ ਆਏਗਾ ਜੀ।
ਅੱਛਾ, ਇਹ ਪ੍ਰੋਬਲਮ ਬਾਈ ਪੁਰਾਣੀ ਹੈਗੀ ਹੈ?
ਇਹ ਪੁਰਾਣੀ ਆ ਬਾਈ ਬਹੁਤ, ਹੁਣ ਤੱਕ ਇਹ ਪੁਰਾਣੀ ਆ, ਕੋਈ ਕਿਸੇ ਨੇ ਕੋਈ ਹੱਲ ਨਹੀਂ ਕਰਾਇਆ।
ਪੁਰਾਣੀ ਹੈ, ਤਾਂ ਉਹ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਮਤਲਬ ਕਿਸੇ ਨੇ ਹੱਲ ਹੀ ਨਹੀਂ ਕਰਵਾਇਆ ਇਹਦਾ?
ਪਹਿਲਾਂ ਉੱਨੀ ਚ ਆਇਆ, ਫਿਰ ਵੀਹ ਚ, ਫਿਰ ਚੌਵੀ ਚ, ਫਿਰ ਹੁਣ ਆਇਆ।
ਕੋਈ ਮੁਆਵਜ਼ਾ ਨਹੀਂ ਆਇਆ।
ਕੋਈ ਇਹ ਢਾਬ ਆ ਬਾਈ ਜੀ, ਇੱਥੇ ਸਾਰਾ ਪਾਣੀ ਇੱਥੇ ਇਕੱਠਾ ਹੁੰਦਾ ਕਿ ਉਹੀ ਸਾਡੀ ਇਹੀ ਮੰਗ ਆ ਵੀ ਇਹਦਾ ਕੋਈ ਨਾ ਕੋਈ ਜਾਂ ਤਾਂ ਬੋਰ ਜਾਂ ਕੋਈ ਸਾਨੂੰ ਕੋਈ ਹੋਰ ਇੰਤਜ਼ਾਮ ਕੀਤਾ ਜਾਵੇ, ਬਸ ਇਹੀ ਮੰਗ ਆ ਸਾਡੀ ਸਰਕਾਰ ਅੱਗੇ।
ਅੱਛਾ, ਹੁਣ ਜਿੱਦਾਂ ਮੌਸਮ ਬਾਈ ਮੀਂਹ ਦਾ ਬਣਿਆ ਹੋਇਆ, ਜੇ ਮੀਂਹ ਪੈ ਜਾਂਦਾ ਫਿਰ ਤਾਂ ਮੈਨੂੰ ਲੱਗਦਾ ਇਹ ਹ- ਪੂਰਾ ਮਹੀਨਾ ਨਹੀਂ ਨਿਕਲਦਾ ਪਾਣੀ।
ਇਹ ਅੱਗੇ ਵੀ ਆਇਆ ਸੀ ਦੋ ਹਜ਼ਾਰ ਬਾਈ ਦੇ ਵਿੱਚ, ਚੜ੍ਹਦੇ ਸਾਉਣ ਆਇਆ ਸੀਗਾ।
ਜਿੱਥੇ ਆਪਾਂ ਖੜੇ ਉੱਥੇ ਪਾਣੀ ਖੜ ਜੂ।
ਪਹਿਲੀ ਭਾਦੋਂ ਨੂੰ ਵੀ ਪਾਣੀ ਵਾਹਣਾਂ ਦੇ ਵਿੱਚ ਖੜਾ ਸੀ, ਮਹੀਨੇ ਤੋਂ ਉੱਤੇ ਹੋ ਗਿਆ ਸੀਗਾ ਜੀ। ਮੁੜ ਕੇ ਝੋਨਾ ਵੀ ਲਾਉਣਾ, ਤੁਹਾਨੂੰ ਪਤਾ ਵੀ ਟਾਈਮ ਟੱਪ ਜਾਂਦਾ, ਉਦੋਂ ਬਾਅਦ ਝੋਨੇ ਦਾ ਵੀ ਕੋਈ ਨਹੀਂ।
ਕੀ ਮੰਗ ਕਰਦੇ ਹੁਣ?
ਸਰਕਾਰ ਤੋਂ ਇਹ ਮੰਗ ਕਰਦੇ ਵੀ ਆ ਕੇ ਸਾਨੂੰ ਕੋਈ ਨਾ ਕੋਈ ਮੰਨ ਕੇ ਜੋ ਸਹਾਇਤਾ ਦਿੱਤੀ ਜਾਵੇ, ਅੱਗੇ ਤੋਂ ਮੰਨ ਕੇ ਚਲੋ ਪਾਣੀ ਦਾ ਜੋ ਨਿਕਾਸੀ ਦਾ ਜੋ ਵੀ ਹੈਗਾ ਬੋਰ ਸਿਸਟਮ ਕੋਈ ਵੀ ਵੀ ਮਦਦ ਕੀਤੀ ਜਾਵੇ।
ਬਿਲਕੁਲ, ਇਹ ਕਿਸਾਨ ਤੁਸੀਂ ਦੇਖੋ ਮਾਯੂਸ ਖੜੇ ਆ, ਬਹੁਤ ਜ਼ਿਆਦਾ ਵੱਡੀ ਪਰੇਸ਼ਾਨੀ ਇਹਨਾਂ ਕਿਸਾਨਾਂ ਵਾਸਤੇ ਖੜੀ ਹੋ ਗਈ ਹੈ, ਕਿਉਂਕਿ ਜਿੰਨਾ ਏਰੀਆ ਤੁਸੀਂ ਦੇਖਿਆ, ਤੁਹਾਨੂੰ ਦਿਖਾਇਆ, ਇਹ ਸਾਰਾ ਏਰੀਆ ਇਸ ਵਕਤ ਪਾਣੀ ਦੇ ਵਿੱਚ ਭਰ ਚੁੱਕਿਆ। ਸਾਰੇ ਝੋਨੇ ਦਾ ਜਿਹੜਾ ਹਾਲਾਤ ਹੈਗੇ, ਝੋਨਾ ਸਾਰਾ ਡੁੱਬਿਆ ਹੋਇਆ, ਮੋਟਰਾਂ ਖਰਾਬ ਹੋ ਚੁੱਕੀਆਂ। ਤਾਂ ਇਹ ਪਹਿਲਾਂ ਵੀ ਹੋਇਆ, ਦੋ ਹਜ਼ਾਰ ਉੱਨੀ ਵਿੱਚ ਵੀ ਦਿੱਕਤ ਆਈ ਸੀ, ਉਸ ਤੋਂ ਬਾਅਦ ਕਣਕ ਦੇ ਉੱਤੇ ਵੀ ਗੜੇਮਾਰੀ ਪੈ ਗਈ। ਯਾਨੀ ਇਸ ਪਿੰਡ ਵਾਲਿਆਂ ਦਾ ਕਹਿਣਾ ਕਿ ਸਾਡੀ ਇਹ ਪ੍ਰੋਬਲਮ ਬੜੀ ਪੁਰਾਣੀ ਹੈ, ਪਰ ਹਜੇ ਤੱਕ ਵੀ ਕੋਈ ਹੱਲ ਕਿਸੇ ਵੀ ਸਰਕਾਰ ਨੇ ਇਹਦਾ ਨਹੀਂ ਕੀਤਾ। ਉਮੀਦ ਹੈ ਸਮਾਂ ਰਹਿੰਦੇ ਇਸ ਪਿੰਡ ਦੇ ਕਿਸਾਨਾਂ ਦੀ ਜਿਹੜੀ ਮੰਗਾਂ ਹੈਗੀਆਂ, ਜ਼ਿਲ੍ਹਾ ਪ੍ਰਸ਼ਾਸਨ ਨੂੰ ਧਿਆਨ 'ਚ ਰੱਖਦੇ ਹੋਏ ਇਹ ਜਿਹੜੇ ਵੀ ਕਿਸਾਨਾਂ ਦਾ ਨੁਕਸਾਨ ਹੋਇਆ, ਜਲਦੀ ਤੋਂ ਜਲਦੀ ਗਿਰਦਾਵਰੀ ਕਰਾ ਕੇ ਸਰਕਾਰ ਨੂੰ ਰਿਪੋਰਟ ਭੇਜੇ ਤਾਂ ਕਿ ਇਹਨਾਂ ਕਿਸਾਨਾਂ ਨੂੰ ਆਰਥਿਕ ਮਦਦ ਦਿੱਤੀ ਜਾ ਸਕੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana spokesman, ਕੋਠੇ ਨਾਥਿਆਣਾ, ਬਠਿੰਡਾ।
ਮੇਰਾ ਕੋਠਾ ਵੀ ਦਿਖਾ ਦੇ ਜੀ, ਮੇਰਾ ਕੋਠਾ ਵੀ ਡਿੱਗ ਪਿਆ। ਕੋਠਾ ਡਿੱਗ ਪਿਆ।